ਹੈਲੋ, ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਬਹੁਤ ਸਾਰਿਆਂ ਦਾ ਸਵਾਗਤ ਹੈ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਮੈਨੂੰ ਪਿਆਰ ਦੇ ਰਹੇ ਹੋ। ਦੋਸਤੋ, ਮੈਂ ਅੱਜ ਇੱਕ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਸੁਹਾਗ ਜਿਹੜਾ ਬਿਲਕੁਲ ਸਾਦੇ ਢੰਗ ਦੇ ਨਾਲ, ਸਾਦੇ ਲਫ਼ਜ਼ਾਂ ਦੇ ਵਿੱਚ, ਜਿਸ ਤਰ੍ਹਾਂ ਬਿਲਕੁਲ ਮਾਵਾਂ ਧੀਆਂ ਦੀ ਗੱਲਬਾਤ ਹੋ ਰਹੀ ਹੈ, ਬਿਲਕੁਲ ਸਾਦੇ ਮਤਲਬ ਜਿਹੜੇ ਸ਼ਬਦ ਹੈ, ਸ਼ਬਦ ਬਿਲਕੁਲ ਆਪ ਤੁਸੀਂ ਸੁਣੋਗੇ ਤਾਂ ਬਿਲਕੁਲ ਮਤਲਬ ਗੱਲਬਾਤ ਜਿਹੜੀ ਘਰੇਲੂ ਗੱਲਬਾਤ ਹੁੰਦੀ ਹੈ, ਇਸ ਤਰ੍ਹਾਂ ਦਾ ਹੈਗਾ ਹੈ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਜੇ ਪਸੰਦ ਆਏ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਜੇ। ਜਿਹੜੇ ਨਵੇਂ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, ਮੇਰਾ ਮਕਸਦ ਹੈ ਜਿਹੜਾ ਪੁਰਾਣੇ ਤੋਂ ਪੁਰਾਣਾ ਕਲਚਰ ਪੰਜਾਬੀ ਹੈਗਾ, ਆਪਣੇ ਪੇਂਡੂ ਕਲਚਰ, ਜਿਹੜਾ ਆਪਣਾ ਲੋਕ ਗੀਤ ਮੂੰਹੋਂ ਮੂੰਹ ਚਲੇ ਆ ਰਿਹਾ, ਕੋਈ ਕਿਤਾਬਾਂ ਵਿੱਚ ਨਹੀਂ ਹੈ, ਕੋਈ ਕੁਛ ਨਹੀਂ, ਤੇ ਉਹ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਰੋਟੀ ਖਾ ਲੈ ਧੀਏ ਨੀ ਤੇ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਹੈ ਉਦਾਸ, ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਉਹੀ ਟਿਕਾਣਾ, ਸਹੁਰੇ ਜਾਣਾ ਧੀਏ ਨੀ ਤੇਰਾ ਉਹੀ ਟਿਕਾਣਾ।
ਇੱਕ ਦਿਨ ਰੱਖ ਲੈ ਮਾਏ ਨੀ ਮੇਰੀ ਡੋਲੀ ਤਿਆਰ, ਇੱਕ ਦਿਨ ਰੱਖ ਲੈ ਮਾਏ ਨੀ ਮੇਰੀ ਡੋਲੀ ਤਿਆਰ। ਰੱਖ ਨਾ ਸਕਦੀ ਧੀਏ ਨੀ ਇਹੋ ਮੁੱਢ ਤੋਂ ਵਿਹਾਰ, ਰੱਖ ਨਾ ਸਕਦੀ ਧੀਏ ਨੀ ਇਹ ਮੁੱਢ ਤੋਂ ਵਿਹਾਰ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਲਾਡੋ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਤਾਈ ਜੀ ਮੇਰਾ ਦਿਲ ਹੈ ਉਦਾਸ, ਮੈਂ ਨਾ ਖਾਣੀ ਚਾਚੀ ਜੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਉਹੀਓ ਟਿਕਾਣਾ, ਸਹੁਰੇ ਜਾਣਾ ਲਾਡੋ ਨੀ ਤੇਰਾ ਉਹੀ ਟਿਕਾਣਾ। ਇੱਕ ਦਿਨ ਰੱਖ ਲੋ ਤਾਈ ਜੀ ਮੇਰੀ ਡੋਲੀ ਤਿਆਰ, ਇੱਕ ਦਿਨ ਰੱਖ ਲੋ ਚਾਚੀ ਜੀ ਮੇਰੀ ਡੋਲੀ ਤਿਆਰ। ਰੱਖ ਨਾ ਸਕਦੀ ਧੀਏ ਨੀ ਮੁੱਢ ਤੋਂ ਇਹੀ ਵਿਹਾਰ, ਰੱਖ ਨਾ ਸਕਦੀ ਲਾਡੋ ਨੀ ਮੁੱਢ ਤੋਂ ਇਹੀ ਵਿਹਾਰ। ਰੋਟੀ ਖਾ ਲੈ ਭੈਣੇ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਭੈਣੇ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਭਾਬੀ ਨੀ ਮੇਰਾ ਦਿਲ ਹੈ ਉਦਾਸ, ਮੈਂ ਨਾ ਖਾਣੀ ਭਾਬੀ ਨੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਨਣਦੇ ਨੀ ਤੇਰਾ ਉਹੀ ਟਿਕਾਣਾ, ਸਹੁਰੇ ਜਾਣਾ ਨਣਦੇ ਨੀ ਤੇਰਾ ਉਹੀ ਟਿਕਾਣਾ। ਇੱਕ ਦਿਨ ਰੱਖ ਲੈ ਭਾਬੀ ਨੀ ਮੇਰੀ ਡੋਲੀ ਤਿਆਰ, ਇੱਕ ਦਿਨ ਰੱਖ ਲੈ ਭਾਬੀ ਨੀ ਮੇਰੀ ਡੋਲੀ ਤਿਆਰ।
ਰੱਖ ਨਾ ਸਕਦੀ ਨਣਦੇ ਨੀ ਮੁੱਢ ਤੋਂ ਇਹੀ ਵਿਹਾਰ। ਰੱਖ ਨਾ ਸਕਦੀ ਨਣਦੇ ਨੀ ਮੁੱਢ ਤੋਂ ਇਹੀ ਵਿਹਾਰ। ਰੋਟੀ ਖਾ ਲੈ ਲਾਡੋ ਨੀ ਆਲੂ ਵੜੀਆਂ ਦੇ ਨਾਲ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਮੀ ਜੀ, ਮੇਰਾ ਦਿਲ ਹੈ ਉਦਾਸ। ਮੈਂ ਨਾ ਖਾਣੀ ਮਾਮੀ ਜੀ, ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਭਾਣਜੀ ਨੀ ਤੇਰਾ ਓਹੀਓ ਟਿਕਾਣਾ। ਸਹੁਰੇ ਜਾਣਾ ਭਾਣਜੀ ਨੀ ਤੇਰਾ ਓਹੀਓ ਟਿਕਾਣਾ। ਇਕ ਦਿਨ ਰੱਖ ਲੋ ਮਾਮੀ ਜੀ ਮੇਰੀ ਡੋਲੀ ਤਿਆਰ। ਇਕ ਦਿਨ ਰੱਖ ਲੋ ਮਾਮੀ ਜੀ ਮੇਰੀ ਡੋਲੀ ਤਿਆਰ। ਰੱਖ ਨਾ ਸਕਦੀ ਧੀਏ ਨੀ ਮੁੱਢ ਤੋਂ ਇਹੀ ਵਿਚਾਰ। ਰੱਖ ਨਾ ਸਕਦੀ ਧੀਏ ਨੀ ਮੁੱਢ ਤੋਂ ਇਹੀ ਵਿਹਾਰ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਹੈ ਉਦਾਸ। ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ। ਸਹੁਰੇ ਜਾਣਾ ਧੀਏ ਨੀ ਤੇਰਾ ਉਹ ਟਿਕਾਣਾ। ਇਕ ਦਿਨ ਰੱਖ ਲੈ ਮਾਏ ਨੀ ਮੇਰੀ ਡੋਲੀ ਤਿਆਰ। ਇਕ ਦਿਨ ਰੱਖ ਲੈ ਮਾਏ ਨੀ ਮੇਰੀ ਡੋਲੀ ਤਿਆਰ। ਰੱਖ ਨਾ ਸਕਦੀ ਧੀਏ ਨੀ ਮੁੱਢ ਤੋਂ ਇਹੀ ਵਿਹਾਰ। ਰੱਖ ਨਾ ਸਕਦੀ ਧੀਏ ਨੀ ਮੁੱਢ ਤੋਂ ਇਹੀ ਵਿਹਾਰ। ਰੱਖ ਨਾ ਸਕਦੀ ਧੀਏ ਨੀ ਮੁੱਢ ਤੋਂ ਇਹੀ ਵਿਹਾਰ।
ਜਿੱਥੇ ਜੰਮੀ, ਜਿੱਥੇ ਪਲੀ, 20-25 ਸਾਲ ਦੀ ਹੋ ਕੇ ਘਰ, ਮਾਪਿਆਂ ਦਾ ਘਰ ਛੱਡਣਾ ਬੜਾ ਔਖਾ ਲੱਗਦਾ ਬੇਟੀ ਨੂੰ। ਸਾਰਿਆਂ ਦੀਆਂ ਮਿੰਨਤਾਂ ਤਰਲੇ ਕਰਦੀ ਹੈ, ਰੋਟੀ ਵੀ ਨਹੀਂ ਖਾਂਦੀ, ਕਿਉਂਕਿ ਖਾਧੀ ਨਹੀਂ ਜਾਂਦੀ। ਮਾਪਿਆਂ ਦਾ ਘਰ ਅੱਜ ਛੱਡਣਾ ਹਮੇਸ਼ਾ ਲਈ, ਇੱਕ ਵਾਰੀ ਦਹਿਲੀਜ਼ ਪਾਰ ਕੀਤੀ ਤੇ ਫੇਰ ਮਾਪਿਆਂ ਦਾ ਘਰ ਪਰਾਇਆ ਹੋ ਜਾਂਦਾ। ਜੇ ਦਰਖਤ ਨਾਲੋਂ ਪੱਤਾ ਵੀ ਤੋੜੀਏ ਤੇ ਉਸ ਦੇ ਵਿੱਚੋਂ ਵੀ ਪਾਣੀ ਨਿਕਲਦਾ ਹੈ। ਤੇ 20-25 ਸਾਲ ਇੱਥੇ ਖੇਡੀ ਸਹੇਲੀਆਂ ਨਾਲ, ਭਰਾਵਾਂ ਭਾਈਆਂ ਦੇ ਨਾਲ, ਸਾਰਿਆਂ ਦੇ ਨਾਲ ਪਿਆਰ ਪੈ ਗਿਆ। ਹੁਣ ਇੱਕਦਮ ਟੁੱਟਣਾ ਔਖਾ ਹੈ, ਇਸ ਕਰਕੇ। ਪਰ ਕੋਈ ਰਾਜਿਆਂ ਰਾਣਿਆਂ ਦੇ ਨੇ ਧੀਆਂ ਨਹੀਂ ਰੱਖੀਆਂ। ਮਾਂ ਕਹਿੰਦੀ ਆ, ਮਜਬੂਰ ਹੈ ਮਾਂ, ਧੀਏ ਨੀ ਮੁੱਢ ਤੋਂ ਇਹੀ ਵਿਹਾਰ। ਤੁਹਾਨੂੰ ਇਹ ਮੇਰਾ ਸੁਹਾਗ ਚੰਗਾ ਲੱਗਿਆ? ਬਿਲਕੁਲ ਸਿੱਧੇ ਸਾਦੇ ਸ਼ਬਦਾਂ ਦੇ ਨਾਲ ਮਾਂ ਧੀ ਦੀ ਗੱਲਬਾਤ ਦਾ ਇੱਕ ਸੁਹਾਗ ਬਣਾ ਦਿੱਤਾ ਗਿਆ, ਇੱਕ ਗੀਤ ਬਣਾ ਦਿੱਤਾ ਗਿਆ। ਇਸ ਤਰ੍ਹਾਂ ਹੁੰਦਾ ਹੀ ਸੀ ਮੂੰਹੋਂ ਮੂੰਹ, ਤਾਂ ਹੀ ਲੋਕ ਗੀਤ ਕਹਿੰਦੇ ਆ ਕਿ ਜਿਹੜੇ ਮੂੰਹੋਂ ਮੂੰਹ ਚੱਲਦੇ ਆਉਂਦੇ ਆ। ਤੇ ਸਾਡੀ ਇਹ ਕੋਸ਼ਿਸ਼ ਹੈ, ਮੈਂ ਇਹ ਕੋਸ਼ਿਸ਼ ਕਰਦੀ ਹਾਂ ਕਿ ਜਿਹੜੇ ਭੁੱਲੇ ਵਿਸਰੇ ਗੀਤ ਹੈਗੇ ਆ, ਉਹ ਤੁਹਾਡੇ ਰੂਬਰੂ ਰੱਖੇ ਜਾਣ, ਤੁਹਾਡੇ ਨਾਲ ਸਾਂਝੇ ਕੀਤੇ ਜਾਣ ਤੇ ਕਿਤੇ ਨਾ ਕਿਤੇ ਕਿਸੇ ਵਕਤ ਕੋਈ ਸੁਣੇਗਾ ਹੀ। ਮੈਂ ਚਲੀ ਜਾਵਾਂਗੀ ਦੁਨੀਆ ਤੋਂ, ਪਰ ਇਸ ਯੂਟਿਊਬ ਦੇ ਰਾਹੀਂ ਮੇਰੇ ਬੋਲ ਤੁਹਾਡੇ ਨਾਲ ਸਾਂਝੇ ਹੁੰਦੇ ਰਹਿਣਗੇ। ਸਦਾ ਖੁਸ਼ ਰਹੋ, ਆਬਾਦ ਰਹੋ। ਅੱਜ ਵਾਸਤੇ ਇੰਨਾ ਹੀ। ਫੇਰ ਸੋਹਣਾ ਜਿਹਾ ਕੋਈ ਗੀਤ, ਕੋਈ ਘੋੜੀ ਲੈ ਕੇ ਹਾਜ਼ਰ ਹੋਵਾਂਗੀ। ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।